ਇਹ ਜੀ ਅੱਜ ਜਿਹੜਾ ਆ ਭਾਰਤ ਦੀਆਂ ਸਾਰੀਆਂ ਟ੍ਰੇਡ ਯੂਨੀਅਨਾਂ, ਮਜ਼ਦੂਰ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚਾ ਤੇ ਭਰਾਤਰੀ ਜਥੇਬੰਦੀਆਂ, ਜਿਹਦੇ ਵਿੱਚ ਕੋਈ ਵੀ ਵਰਗ ਜਿਹੜਾ ਇਹਦੇ ਤੋਂ ਪਾਸੇ ਨਹੀਂ ਹੈ, ਤੋਂ ਅੱਜ ਭਾਰਤ ਬੰਦ ਦੀ ਜਿਹੜੀ ਕਾਲ ਦਿੱਤੀ ਸੀ, ਜਿਹਦੇ ਵਿੱਚ ਕਾਰਪੋਰੇਟ ਪੱਖੀ ਨੀਤੀਆਂ ਜਿਹੜੀਆਂ ਮੋਦੀ ਸਰਕਾਰ ਲੈ ਕੇ ਆ ਰਹੀ ਆ, ਲਗਾਤਾਰ ਕਾਨੂੰਨ ਇਦਾਂ ਦੇ ਬਣਾਏ ਜਾ ਰਹੇ ਆ, ਲੋਕਾਂ ਦੀ ਰੋਜੀ ਰੋਟੀ ਖੋਹੀ ਜਾ ਰਹੀ ਆ, ਤੇ ਉਹਦੇ ਸਬੰਧ ਦੇ ਵਿੱਚ ਜਿਹੜਾ ਆ ਸੰਯੁਕਤ ਕਿਸਾਨ ਮੋਰਚਾ, ਮਜ਼ਦੂਰ ਜਥੇਬੰਦੀਆਂ, ਟ੍ਰੇਡ ਜਥੇਬੰਦੀਆਂ ਤੇ ਸਾਰੇ ਵਰਗਾਂ ਨੇ ਜਿਹੜੀ ਸਾਂਝੀ ਕਾਲ ਦਿੱਤੀ ਸੀ, ਉਹਦੇ ਤਹਿਤ ਅੱਜ ਜਿਹੜਾ ਆ ਪ- ਸੁਲਤਾਨਪੁਰ ਲੋਧੀ ਦੇ ਵਿੱਚ ਮੁਕੰਮਲ ਬੰਦ ਆ। ਅਸੀਂ ਕਾਫਲਾ ਲੈ ਕੇ ਆਏ ਬਾਜ਼ਾਰਾਂ ਦੇ ਵਿੱਚੋਂ ਦੀ, ਤੇ ਸਾਰੇ ਦੁਕਾਨਦਾਰ ਭਰਾਵਾਂ ਨੇ ਸਾਡਾ ਬੜਾ ਵੱਡਾ ਸਾਥ ਦਿੱਤਾ, ਰੇਹੜੀ ਵਾਲੇ ਨੇ ਸਾਥ ਦਿੱਤਾ। ਸੋ ਅੱਜ ਇੱਥੇ ਜਿਹੜਾ ਉਹ ਅਸੀਂ ਜਿਹੜਾ ਜਾਮ ਲਾ ਕੇ ਇਸ ਕਾਰਪੋਰੇਟ ਪੱਖੀ ਨੀਤੀਆਂ ਦਾ ਜਿਹੜਾ ਜ਼ਬਰਦਸਤ ਵਿਰੋਧ ਕਰ ਰਹੇ ਆ ਔਰ ਮੋਦੀ ਨੂੰ ਔਰ ਇਹਦੀ ਸਾਰੀਆਂ ਜਿਹੜੀਆਂ ਲੋਕ ਵਿਰੋਧੀ ਨੀਤੀਆਂ ਦੇ ਖਿਲਾਫ ਉਹਨਾਂ ਨੂੰ ਚੇਤਾਵਨੀ ਦਿੰਦੇ ਆ ਕਿ ਹਜੇ ਵੀ ਬਾਜ਼ ਆ ਜਾਓ, ਲੋਕ ਜਿਹੜੇ ਆ ਉਹ ਤੁਹਾਨੂੰ ਸਬਕ ਸਿਖਾਉਣਗੇ ਆਉਣ ਵਾਲੇ ਦਿਨਾਂ ਦੇ ਵਿੱਚ। ਤੋਂ ਵੱਡੇ ਜਿਹੜੇ ਤਿਆਰੀ ਦੇ ਤਹਿਤ ਜਿਹੜਾ ਆ ਉਹ ਕਾਰਪੋਰੇਟ ਨੀਤੀਆਂ ਦਾ ਵਿਰੋਧ ਕਰਦੇ ਹੋਏ ਅੱਜ ਜਿਹੜੇ ਲੋਕ ਇੱਥੇ ਮਜ਼ਦੂਰ, ਕਿਸਾਨ, ਮਿਹਨਤਕਸ਼ ਲੋਕ ਜਿਹੜੇ ਸਾਰੇ ਸ਼ਾਮਲ ਹੋਏ ਆ। ਕੀ ਕਰ
ਮੈਂ ਸੁਖਦੇਵ ਸਿੰਘ ਟਿੱਬਾ, ਰਿਟਾਇਰ ਐਸਡੀਓ ਬਿਜਲੀ ਬੋਰਡ। ਅੱਜ ਸੰਯੁਕਤ ਕਿਸਾਨ ਮੋਰਚੇ ਹਿੰਦੁਸਤਾਨ ਦੇ ਸੱਦੇ ਦੇ ਉੱਤੇ ਸਮੁੱਚੇ ਭਾਰਤ ਦੇ ਵਿੱਚ ਪੰ- ਬੰਦ ਕੀਤਾ ਗਿਆ, ਜਿਹਦੇ ਤਹਿਤ ਅੱਜ ਸ਼ਹੀਦ ਊਧਮ ਸਿੰਘ ਚੌਂਕ ਸੁਲਤਾਨਪੁਰ ਲੋਧੀ ਦੇ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਗਿਆ। ਸੰਯੁਕਤ ਕਿਸਾਨ ਮੋਰਚਾ, ਜਿਹਨੇ ਕਿ ਇਸ ਤੋਂ ਪਹਿਲਾਂ ਵੀ ਸੰਨ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਐਸਾ ਅੰਦੋਲਨ ਜਿਹੜਾ ਛੇੜਿਆ ਸੀ ਕਿ ਜਿਹੜੀ ਮੋਦੀ ਸਰਕਾਰ ਜਿਹੜੀ ਆ ਤਿੰਨ ਖੇਤੀ ਕਾਨੂੰਨ ਲੈ ਕੇ ਆਈ ਸੀ ਔਰ ਬੜਾ ਲੰਬਾ ਸੰਘਰਸ਼ ਜਿਹੜਾ ਇੱਕ ਸਾਲ ਤੋਂ ਵੀ ਵੱਧ ਸਮਾਂ ਜਿਹੜਾ ਸੰਘਰਸ਼ ਚੱਲਿਆ, ਜਿਸ ਸੰਘਰਸ਼ ਦੇ ਤਹਿਤ ਸੱਤ ਸੌ ਤੋਂ ਉੱਪਰ ਕਿਸਾਨ ਮਜ਼ਦੂਰ ਵੀਰ ਜਿਹੜੇ ਆ ਉਹ ਸ਼ਹੀਦੀਆਂ ਪਾ ਗਏ ਸੀ। ਲੇਕਿਨ ਮੋਦੀ ਸਰਕਾਰ ਨੂੰ ਉਹ ਤਿੰਨ ਖੇਤੀ ਕਾਨੂੰਨ ਜਿਹੜੇ ਰੱਦ ਕਰਨੇ ਪਏ। ਅੱਜ ਦਾ ਜਿਹੜਾ ਪੰਜਾਬ ਬੰਦ ਔਰ ਹਿੰਦੁਸਤਾਨ ਬੰਦ ਜਿਹੜਾ ਸਮੁੱਚਾ ਬੰਦ ਚੱਲ ਰਿਹਾ, ਇਹ ਉਸ ਸਮੇਂ ਮੋਦੀ ਸਰਕਾਰ ਨੇ ਬਹੁਤ ਸਾਰੇ ਕਿਸਾਨਾਂ ਦੇ ਨਾਲ ਵਾਅਦੇ ਕੀਤੇ ਸੀ, ਲੇਕਿਨ ਕਾਫੀ ਸਮਾਂ ਬੀਤ ਜਾਣ ਤੋਂ ਵੀ ਬਾਅਦ ਉਹ ਵਾਅਦੇ ਜਿਹੜੇ ਅਜੇ ਤੱਕ ਪੂਰੇ ਨਹੀਂ ਕੀਤੇ, ਜਿਨ੍ਹਾਂ ਦੇ ਵਿੱਚ ਮੇਨ ਵਾਅਦਾ ਐਮਐਸਪੀ ਕਾਨੂੰਨ, ਕਿ ਕਈ ਜਿਹੜੀਆਂ ਕਿਸਾਨੀ ਜਿੰਸਾਂ ਹਨ ਉਹਨਾਂ ਤੇ ਐਮਐਸਪੀ ਕਾਨੂੰਨ ਲਾਗੂ ਕਰਨਾ ਔਰ ਲਖੀਮਪੁਰ ਖੀਰੀ ਦੇ ਜਿਹੜੇ ਸ਼ਹੀਦ ਕਿਸਾਨ ਹੋਏ ਸੀ ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਦੇਣਾ ਔਰ ਉਹਨਾਂ ਦੇ ਜਿਹੜੇ ਕਾਤਲ ਸੀ ਉਸ ਸਮੇਂ ਦੇ, ਜਿਨ੍ਹਾਂ ਨੇ ਕਿ ਉਹ ਕਿਸਾਨ ਵੀਰ ਸ਼ਹੀਦ ਕੀਤੇ ਸੀ, ਉਹਨਾਂ ਦੇ ਉੱਤੇ ਜਿਹੜੇ ਮੁਕੱਦਮੇ ਦਰਜ ਕਰਕੇ ਉਹਨਾਂ ਨੂੰ ਬਣਦੀਆਂ ਸਜ਼ਾਵਾਂ ਦੇਣੀਆਂ, ਉਸ ਸਮੇਂ ਸਰਕਾਰ ਨੇ ਵਾਅਦੇ ਕੀਤੇ ਸੀ। ਲੇਕਿਨ ਸਰਕਾਰ ਉਹਨਾਂ ਵਾਅਦਿਆਂ ਤੋਂ ਜਿਹੜੀ ਆ ਉਹ ਭੱਜ ਗਈ ਆ ਔਰ ਉਸੇ ਦੇ ਵਿਰੋਧ ਦੇ ਵਿੱਚ ਅੱਜ ਸਮੁੱਚਾ ਹਿੰਦੁਸਤਾਨ ਜਿਹੜਾ ਬੰਦ ਕੀਤਾ ਜਾ ਰਿਹਾ। ਔਰ ਇੱਕ ਹੋਰ ਗੱਲ ਦੱਸਣੀ ਚਾਹਾਂਗਾ ਕਿ ਜਦੋਂ ਦੀ ਮੋਦੀ ਸਰਕਾਰ ਆਈ ਆ, ਇਹਨੇ ਸਾਰੇ ਹੀ ਪਬਲਿਕ ਸੈਕਟਰ ਦੇ ਅਦਾਰੇ ਜਿਹੜੇ ਆ ਉਹ ਖਤਮ ਕਰ ਦਿੱਤੇ ਆ, ਜਿਨ੍ਹਾਂ ਦੇ ਤਹਿਤ ਮਜ਼ਦੂਰਾਂ ਨੂੰ, ਕਿਸਾਨਾਂ ਨੂੰ ਜਿਹੜਾ ਰੁਜ਼ਗਾਰ ਮਿਲਣਾ ਸੀ ਉਹ ਬਿਲਕੁਲ ਰੁਜ਼ਗਾਰ ਨਹੀਂ ਮਿਲ ਰਿਹਾ। ਔਰ ਭਾਰਤ ਇੰਡੀਆ ਵਰਗੇ, ਇੰਡੀਅਨ ਏਅਰਲਾਈਨ ਵਰਗੇ ਔਰ ਭਾਰਤੀ ਰੇਲਵੇ ਵਰਗੇ ਔਰ ਬੀਐਸਐਨਐਲ ਵਰਗੇ, ਹੋਰ ਬਹੁਤ ਸਾਰੀਆਂ ਜਿਹੜੀਆਂ ਬੈਂਕਾਂ, ਉਹਨਾਂ ਨੂੰ ਜਿਹੜਾ ਤੋੜਿਆ ਜਾ ਰਿਹਾ ਔਰ ਪਬਲਿਕ ਸੈਕਟਰ ਅਦਾਰੇ ਜਿਹੜੇ ਆ ਉਹ ਖਤਮ ਕੀਤੇ ਜਾ ਰਹੇ ਆ।
ਅੱਜ ਦਾ ਕਿਸ ਬਾਰੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ?
ਮੈਂ ਅਮਰਜੀਤ ਸਿੰਘ, ਐਕਟਿੰਗ ਪ੍ਰਧਾਨ, ਕੁੱਲ ਕਿਸਾਨ ਹਿੰਦ ਸਭਾ ਵੱਲੋਂ ਅਹ ਅੱਜ ਦਾ ਧਰਨਾ ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ, ਕਿਉਂਕਿ ਹਿੰਦੁਸਤਾਨ ਦੀ ਜਿਹੜੀ ਸਰਕਾਰ, ਮੋਦੀ ਸਰਕਾਰ ਆ, ਉਹਨੇ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਐਮਐਸਪੀ ਤੇ ਗਾਰੰਟੀ ਦੇਵਾਂਗੇ, ਲਖੀਮਪੁਰ ਖੀਰੀ ਦੇ ਜਿਹੜੇ ਅ, ਸ਼ਹੀਦ ਹੋਏ ਸਾਡੇ ਸਾਥੀ ਆ, ਉਹਨਾਂ ਨੂੰ ਨਿਆਂ ਮਿਲੇਗਾ, ਜਿਨ੍ਹਾਂ ਕਿਸਾਨਾਂ ਦੇ ਉੱਤੇ ਕੇਸ ਪਾਏ ਗਏ ਸੀ ਉਹ ਕੇਸ ਵਾਪਸ ਲਏ ਜਾਣ, ਜਾਂ ਜਿਹੜੇ ਉੱਥੇ ਕਿਸਾਨ ਸ਼ਹੀਦ ਹੋ ਗਏ ਸੀਗੇ ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਇਹ ਪੁਰਾਣੀਆਂ ਸਾਡੀਆਂ ਮੰਗਾਂ ਸਨ ਜਿਨ੍ਹਾਂ ਨੂੰ ਲੈ ਕੇ ਆ ਜਿਹੜਾ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ, ਔਰ ਉਸ ਸੱਦੇ ਨੂੰ ਸਫਲ ਬਣਾਉਣ ਵਾਸਤੇ ਸਾਰੇ ਕਿਸਾਨ ਵੀਰਾਂ ਦਾ, ਮਜ਼ਦੂਰਾਂ ਦਾ, ਜਿਹੜੀਆਂ ਫੈਡਰੇਸ਼ਨਾਂ ਨੇ ਉਹਨਾਂ ਦਾ ਔਰ ਸਾਡੇ ਵਪਾਰੀ ਵਰਗ ਜਿਹੜਾ ਵਾ, ਉਹਨਾਂ ਸਾਰਿਆਂ ਨੇ ਇਹਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਇਆ ਵਾ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਔਰ ਇੱਕ ਖੱਟਰ ਸਰਕਾਰ ਹੈ ਜਿਹੜੀ ਉਹ ਤਸ਼ੱਦਦ ਢਾਹ ਰਹੀ ਹੈ, ਉੱਥੇ ਸਾਡੇ ਜਿਹੜੇ ਕਿਸਾਨ ਵੀਰ ਪਹੁੰਚੇ ਨੇ, ਸੋ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਜੀ?
ਜੀ ਦੇਖੋ, ਜਿਹੜਾ ਜਮਹੂਰੀਅਤ ਨਾਲ ਟੱਕਰ ਲੈਣੀ ਜਾਂ ਜਮਹੂਰੀਅਤ ਨੂੰ ਖਤਮ ਕਰਨਾ, ਅਸੀਂ ਸਮਝਦੇ ਵੀ ਇਸ ਤੋਂ ਵੱਡੀ ਕੋਈ ਤਾਨਾਸ਼ਾਹੀ ਜਾਂ ਇਸ ਤੋਂ ਵੱਡੀ ਫਾਸ਼ੀਵਾਦ ਸਰਕਾਰ ਨਹੀਂ ਹੋ ਸਕਦੀ। ਅਸੀਂ ਇੱਥੋਂ ਇਹ ਕਹਿ ਗੱਲ ਜ਼ੋਰ ਦੇ ਕੇ ਕਹਿਣਾ ਚਾਹੁੰਦੇ ਹਾਂ ਕਿ ਕਿਸਾਨਾਂ ਦਾ ਇਹ ਜਮਹੂਰੀ ਹੱਕ ਹੈ, ਕਿਸੇ ਦਾ ਵੀ ਇਹ ਜਮਹੂਰੀ ਹੱਕ ਹੈ, ਉਹ ਆਪਣੀ ਜਿਹੜੀ ਮੰਗ ਆ ਉਹ ਸਰਕਾਰ ਅੱਗੇ ਰੱਖ ਸਕਦਾ। ਜੋ ਖੱਟੜ ਸਰਕਾਰ ਕਰ ਰਹੀ ਆ, ਉਹ ਕਿਸਾਨਾਂ ਦੇ ਤਸ਼ੱਦਦ ਢਾਹ ਰਹੀ ਆ, ਇਹਦੀ ਘੋਰ ਨਿੰਦਿਆ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲਕਾ ਸੁਲਤਾਨਪੁਰ ਲੋਧੀ, ਸਰਦੂਲ ਸਿੰਘ ਥਿੰਦ, ਇਨਸਾਨੀਅਤ ਲੋਕ ਵਿਕਾਸ ਪਾਰਟੀ ਸੂਬਾ ਪ੍ਰਧਾਨ, ਜੋ ਕਿ ਅੱਜ ਸਾਡੇ ਸੁਲਤਾਨਪੁਰ ਲੋਧੀ ਦੇ ਵਿੱਚ ਧਰਨਾ ਪ੍ਰਗਟ ਰੋਸ ਹੋ ਰਿਹਾ ਵਾ। ਇਸ ਦੇ ਵਿੱਚ ਸੁਲਤਾਨਪੁਰ ਦੇ ਵਿੱਚ ਕੀ, ਪੂਰੇ ਪੰਜਾਬ ਦੇ ਵਿੱਚ ਬਹੁਤ ਪੂਰਾ ਹੰਗਾਰਾ ਮਿਲਿਆ ਪੰਜਾਬ ਬੰਦ ਦਾ। ਅਸੀਂ ਜੋ ਵੀ ਸਰਕਾਰ ਕੋਲ ਉਮੀਦ ਕਰਦੇ ਹਾਂ ਵੀ ਜੋ ਧਰਨਾ ਲਾਇਆ ਗਿਆ ਵਾ, ਜੋ ਇਹਨਾਂ ਦੇ ਹੱਕ ਵਾ, ਐਮਐਸਪੀ ਜੋ ਵਾਅਦੇ ਕੀਤੇ ਸੀ ਸਾਡੇ ਇਹਨਾਂ ਕਿਸਾਨਾਂ ਵੀਰਾਂ ਦੇ ਨਾਲ, ਉਹ ਸਾਡੇ ਵਾਅਦੇ ਪੂਰੇ ਕੀਤੇ ਜਾਣ ਤੇ ਕਿਸਾਨਾਂ ਨੂੰ ਜਿਹੜਾ ਵਾ ਇਹਨਾਂ ਉੱਥੋਂ ਉਠਾਇਆ ਗਿਆ ਸੀ ਉਸ ਟਾਈਮ ਵਾਅਦੇ ਕਰਕੇ, ਉਹ ਸਾਰੇ ਜੋ ਮੁਆਵਜ਼ਾ ਸ਼ਹੀਦ ਪਰਿਵਾਰਾਂ ਨੂੰ ਦਿੱਤਾ ਜਾਵੇ। ਤੇ ਸਰਕਾਰ ਕੋਲ ਉਮੀਦ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਇਹਨਾਂ ਦੀ ਸੁਣਵਾਈ ਕੀਤੀ ਜਾਵੇ ਤੇ ਜੋ ਕਿ ਸਾਰਾ ਹੀ ਸਾਡੇ ਕਿਸਾਨ ਵੀਰ ਜਿਹੜੇ ਅੱਗੇ ਨਾ ਧਰਨੇ ਦੇ ਵਧਣ ਤੇ ਇਹਨਾਂ ਦਾ ਹੱਲ ਇੱਥੋਂ ਹੀ ਵਾਪਸ ਕੀਤਾ ਜਾਵੇ। ਜੋ ਕਿ ਬਾਰਡਰ ਬੰਦ ਕੀਤਾ ਵਾ, ਉਹ ਵੀ ਖੋਲ੍ਹ ਦਿੱਤਾ ਜਾਣਾ ਚਾਹੀਦਾ। ਇਸ ਸਰਕਾਰ ਨੂੰ ਅਪੀਲ ਕਰਦੇ ਹਾਂ। ਧੰਨਵਾਦ।